ਵੀਨਾ ਵਰਮਾ ਜੀ ਦੀ ਕਹਾਣੀ ਰੂਮ ਮੇਟ। ਟਨ-ਟਨ ਕਰਦੀ ਘੜੀ ਨੇ ਗਿਆਰਾਂ ਵਜੇ ਦਾ ਅਲਾਰਮ ਦਿੱਤਾ ਤੇ ਬਿਸਤਰੇ 'ਤੇ ਪਈ ਰਜਨੀ ਦਾ ਧਿਆਨ ਘੜੀ ਵੱਲ ਚਲਾ ਗਿਆ। ਉਸਨੇ ਅੱਖਾਂ ਘੁਮਾ ਕੇ ਵੇਖਿਆ, ਉਸਦਾ ਪਤੀ ਅਮਨ ਕੁਰਸੀ 'ਤੇ ਬੈਠਾ ਮੇਜ਼ 'ਤੇ ਝੁਕਿਆ ਹੋਇਆ ਸੀ। ਕਿਤਾਬਾਂ ਦਾ ਥੱਬਾ ਉਹਦੇ ਅੱਗੇ ਪਿਆ ਹੋਇਆ ਸੀ ਤੇ ਉਹਨਾਂ 'ਚੋਂ ਕੁਝ ਦੇਖ ਕੇ ਆਪਣੀ ਕਾਪੀ 'ਤੇ ਉਤਾਰ ਰਿਹਾ ਸੀ ਤੇ ਉਹ ਲੈਂਪ ਦੀ ਰੌਸ਼ਨੀ ਵਿੱਚ ਉਸਦੀਆਂ ਅੱਖਾਂ 'ਤੇ ਚੜ੍ਹੀਆਂ ਐਨਕਾਂ ਦੇ ਸ਼ੀਸ਼ੇ ਚਮਕ ਰਹੇ ਸਨ ਤੇ ਉਹ ਕਈ ਵਾਰ ਟਿੱਚ-ਟਿੱਚ ਕਰਕੇ ਸਿਰ ਹਿਲਾਉਂਦਾ ਤੇ ਮੁੜ ਫੇਰ ਲਿਖਣ ਲੱਗ ਪੈਂਦਾ। ਰਜਨੀ ਨੇ ਉਸ ਨੂੰ ਗੌਰ ਨਾਲ ਦੇਖਿਆ। ਟੇਬਲ ਲੈਂਪ ਦੀ ਅੱਧੀ ਰੌਸ਼ਨੀ ਉਸਦੇ ਮੂੰਹ 'ਤੇ ਪੈ ਰਹੀ ਸੀ ਤੇ ਅੱਧੀ ਕਾਗਜ਼ਾਂ 'ਤੇ। ਕਿੰਨੀ ਮਿਹਨਤ ਕਰ ਰਿਹਾ ਹੈ। ਸ਼ਾਇਦ ਪੀ ਐਚ ਡੀ ਕਰਦਾ ਏ। P H D? P H D ਕਰਕੇ ਰੰਗ ਲਗਾ ਦੇਵੇਗਾ, ਜਿਹੋ ਜਿਹੇ ਰੰਗ ਪਹਿਲਾਂ ਲਗਾ ਦਿੱਤੇ। ਉਹ ਮਨ ਹੀ ਮਨ 'ਚ ਸੋਚਦੀ, ਸਾਰਾ ਦਿਨ ਪਾਗਲਾਂ ਵਾਂਗ ਕਿਤਾਬਾਂ ਨਾਲ ਮੱਥਾ ਮਾਰੀ ਜਾਂਦਾ ਏ, ਨਾ ਘਰ ਦਾ ਫਿਕਰ ਐ ਨਾ ਪਰਿਵਾਰ ਦਾ। ਅਖੇ ਮੇਰੀ ਪੀ ਐਚ ਡੀ ਹੋ ਜਾਵੇ, ਫਿਰ ਤੈਨੂੰ ਕੰਮ ਕਰਨ ਦੀ ਲੋੜ ਨਹੀਂ ਪਵੇਗੀ। ਤਿੰਨ ਸਾਲ ਹੋ ਗਏ ਰਜਨੀ ਦਾ ਵਿਆਹ ਹੋਇਆ, ਪਰ ਉਸਨੂੰ ਲੱਗਦਾ ਸੀ ਉਹ ਅਜੇ ਵੀ ਕੁਆਰੀ ਐ। ਪਹਿਲਾ ਸਾਲ ਡੇਢ ਸਾਲ ਭਾਰਤ ਤੋਂ ਇੰਗਲੈਂਡ ਆਉਂਦਿਆਂ ਹੀ ਲੱਗ ਗਿਆ ਸੀ। ਇੱਥੇ ਆ ਕੇ ਵੀ ਕਿਹੜਾ ਉਸਨੇ ਸੁੱਖ ਦੇਖਿਆ ਸੀ। ਆਉਂਦੇ ਸਾਰ ਹੀ ਰੋਜ਼ੀ ਦਾ ਮਸਲਾ ਸਾਹਮਣੇ ਖੜ੍ਹਾ ਸੀ ਤੇ ਉਸਦਾ ਪਤੀ ਕਿਤਾਬੀ ਕੀੜਾ ਪੜ੍ਹਾਈ ਪਿੱਛੇ ਦੀਵਾਨਾ ਸੀ। ਕਈ ਵਾਰ ਉਸਦਾ ਮਨ ਕਰਦਾ ਕਿ ਉਸਦੀਆਂ ਕਿਤਾਬਾਂ ਪਾੜ ਕੇ ਗਲੀ 'ਚ ਵਗਾਹ ਮਾਰੇ, ਪਰ ਉਹ ਅਜਿਹਾ ਨਾ ਕਰ ਸਕੀ। ਉਹ ਪਿਆਰ ਨਾਲ ਆਪਣੀਆਂ ਬਾਹਾਂ ਉਸਦੇ ਗਲੇ ਦੁਆਲੇ ਪਾਉਂਦਾ ਤੇ ਆਖਦਾ, ਰਾਜੀ ਡੀਅਰ, ਜਦੋਂ ਮੇਰੀ ਪੀ ਐਚ ਡੀ ਪੂਰੀ ਹੋ ਗਈ ਤਾਂ ਜੋ ਕਿਤਾਬ ਲਿਖਾਂਗਾ, ਉਹ ਤੈਨੂੰ ਸਮਰਪਣ ਕਰ ਦੇਵਾਂਗਾ। To my dear wife Raji. Rajni ਇੱਕ ਪਲ ਲਈ ਫੋਕਾ ਜਿਹਾ ਹੱਸ ਛੱਡਦੀ। ਰਜਨੀ ਨੇ ਕਰਵਟ ਬਦਲੀ ਤੇ ਆਪਣੇ ਬੈੱਡਰੂਮ ਦੀਆਂ ਖਿੜਕੀਆਂ 'ਚੋਂ ਬਾਹਰ ਦੇਖਣ ਲੱਗ ਪਈ। ਬਾਹਰ ਆਕਾਸ਼ 'ਤੇ ਚੰਨ ਚਮਕ ਰਿਹਾ ਸੀ। ਕਿਤੇ ਕੋਈ ਬੱਦਲ ਨਹੀਂ ਸੀ। ਹਵਾ ਦਾ ਭੋਰਾ ਨਹੀਂ ਸੀ। ਚੰਨ ਵੀ ਸ਼ਾਇਦ ਉਸ ਵਾਂਗ ਇਕੱਲਾ ਹੈ, ਇਕੱਲਾ ਹੀ ਸਫ਼ਰ ਤੈਅ ਕਰ ਰਿਹਾ ਹੈ। ਉਸਨੇ ਆਪਣੀ ਤੁਲਨਾ ਚੰਦਰਮਾ ਨਾਲ ਕੀਤੀ। ਉਸਨੇ ਅੱਖਾਂ ਬੰਦ ਕਰਕੇ ਸੌਣ ਦੀ ਕੋਸ਼ਿਸ਼ ਕੀਤੀ, ਪਰ ਸੌਂ ਨਾ ਸਕੀ। ਚਾਨਣ 'ਚ ਉਸਨੂੰ ਨੀਂਦ ਨਹੀਂ ਆਉਂਦੀ। ਹਨੇਰਾ ਉਸਨੂੰ ਬੜਾ ਚੰਗਾ ਲੱਗਦਾ ਹੈ। ਕਮਰੇ ਦੀ ਬੱਤੀ ਬੰਦ ਕਰਕੇ ਆਪਣੇ ਬਿਸਤਰੇ 'ਤੇ ਲੇਟ ਕੇ ਉਹ ਆਪਣੇ ਖ਼ਿਆਲਾਂ ਦੀ ਦੁਨੀਆਂ ਵਿੱਚ ਗੁਆਚ ਜਾਂਦੀ ਤੇ ਫਿਰ ਪਤਾ ਨਹੀਂ ਕਦੋਂ ਉਸਦੇ ਵਿਚਾਰਾਂ ਦੇ ਘੋੜੇ ਦੌੜ-ਦੌੜ ਕੇ ਥੱਕ ਜਾਂਦੇ ਤੇ ਉਹ ਨੀਂਦ ਰਾਣੀ ਦੀ ਗੋਦ ਵਿੱਚ ਚਲੀ ਜਾਂਦੀ। ਬਾਰਾਂ ਵੱਜ ਗਏ। ਅਮਨ ਹਾਲੇ ਵੀ ਪੜ੍ਹ ਰਿਹਾ ਸੀ। ਉਸਨੂੰ ਚੇਤਾ ਆਉਂਦਾ ਹੈ, ਜਦੋਂ ਉਹ ਕਾਲਜ ਵਿੱਚ ਪੜ੍ਹਦੀ ਹੁੰਦੀ ਸੀ ਤਾਂ ਹੋਸਟਲ ਵਿੱਚ ਉਸਦੀ ਇੱਕ ਰੂਮ ਮੇਟ ਹੁੰਦੀ ਸੀ, ਕਿਰਨ।
ਦੋਹਾਂ ਦੀ ਅਕਸਰ ਰਾਤ ਨੂੰ ਲੜਾਈ ਹੋ ਜਾਂਦੀ ਸੀ। ਕਿਰਨ ਰਾਤ ਨੂੰ ਦੇਰ ਤੱਕ ਪੜ੍ਹਦੀ ਸੀ, ਪਰ ਰਜਨੀ ਰੌਲਾ ਪਾਉਂਦੀ ਸੀ ਕਿ ਛੇਤੀ ਬੱਤੀ ਬੰਦ ਕਰ ਦੇ, ਮੈਨੂੰ ਲਾਈਟ 'ਚ ਨੀਂਦ ਨਹੀਂ ਆਉਂਦੀ। ਥੱਕ-ਹਾਰ ਕੇ ਦੋਵੇਂ ਸੌਂ ਜਾਂਦੀਆਂ। ਉਸ ਨੂੰ ਇੱਕ-ਇੱਕ ਗੱਲ ਯਾਦ ਆ ਰਹੀ ਸੀ। ਕਿਰਨ ਸਵੇਰੇ ਉੱਠ ਕੇ ਉਸਦੇ ਵਾਸਤੇ ਮੈੱਸ 'ਚੋਂ ਗਰਮ-ਗਰਮ ਚਾਹ ਲੈ ਕੇ ਆਉਂਦੀ, "ਲਓ ਮਹਾਰਾਣੀ ਜੀ, ਚਾਹ ਪੀਓ।" ਉਹ ਚਾਹ ਪੀਂਦੀ, ਫਿਰ ਦੋਵੇਂ ਮਿਲ ਕੇ ਰੂਮ ਸਾਫ਼ ਕਰਦੀਆਂ, ਫਟਾਫਟ ਕੱਪੜੇ ਪ੍ਰੈੱਸ ਕਰਦੀਆਂ, ਮੈੱਸ 'ਚ ਜਾ ਕੇ ਨਾਸ਼ਤਾ ਲਿਆਉਂਦੀਆਂ। ਭੱਜੋ-ਭਜਾਈ ਵਿੱਚ ਕਾਲਜ ਜਾ ਪਹੁੰਚਦੀਆਂ। ਸ਼ਾਮੀਂ ਵਾਪਸ ਆ ਕੇ ਵੀ ਇਹੋ ਨੱਠ-ਭੱਜ ਹੁੰਦੀ ਸੀ। ਪਰ ਉਸਦੇ ਜਿਊਣ ਦਾ ਇੱਕ ਮਜ਼ਾ ਸੀ। ਅਮਨ ਨੇ ਲਾਈਟ ਬੰਦ ਕਰ ਦਿੱਤੀ ਤੇ ਆ ਕੇ ਉਸਦੇ ਨਾਲ ਬੈੱਡ 'ਤੇ ਪੈ ਗਿਆ। ਰਜਨੀ ਨੇ ਜਾਣ-ਬੁੱਝ ਕੇ ਅੱਖਾਂ ਬੰਦ ਕਰ ਲਈਆਂ, ਪਰ ਅਮਨ ਨੇ ਆਪਣੀ ਬਾਂਹ ਉਸਦੀ ਗਰਦਨ ਦੁਆਲੇ ਲਪੇਟ ਲਈ। ਰਜਨੀ ਨੂੰ ਲੱਗਿਆ ਜਿਵੇਂ ਉਸਦਾ ਦਮ ਘੁੱਟ ਰਿਹਾ ਹੋਵੇ, ਪਰ ਅਜਿਹੇ ਮੌਕੇ 'ਤੇ ਉਹ ਮਸ਼ੀਨ ਬਣ ਜਾਂਦੀ। ਇਹ ਰੋਜ਼ ਦਾ ਹੀ ਕੰਮ ਸੀ। ਉਸ ਅੰਦਰਲੀ ਔਰਤ ਮਰ ਚੁੱਕੀ ਸੀ। ਉਸਨੂੰ ਲੱਗਦਾ ਸੀ ਜਿਵੇਂ ਅਮਨ ਕਿਸੇ ਮਰੀ ਹੋਈ ਔਰਤ ਨਾਲ ਬਲਾਤਕਾਰ ਕਰਦਾ ਹੈ, ਰੋਜ਼। ਪਰ ਉਹ ਕਹਿੰਦੀ ਕੁਝ ਨਹੀਂ। ਇਹ ਅੱਧਾ ਘੰਟਾ ਉਸਨੂੰ ਕਠਿਨ ਪ੍ਰੀਖਿਆ ਵਿੱਚੋਂ ਲੰਘਣਾ ਪੈਂਦਾ ਤੇ ਫਿਰ ਦੂਜੇ ਦਿਨ ਤੱਕ ਸਭ ਕੁਝ ਸ਼ਾਂਤ ਹੋ ਜਾਂਦਾ। ਉਹ ਆਪਣੇ ਖ਼ਿਆਲਾਂ ਵਿੱਚ ਗੁੰਮ ਹੋ ਗਈ। ਅਮਨ ਦੇ ਘਰਾੜੇ ਉਸਨੂੰ ਸੌਣ ਨਹੀਂ ਦਿੰਦੇ। ਉਹ ਪਾਸਾ ਪਰਤ ਕੇ ਬਾਹਰ ਦੇਖਣ ਲੱਗ ਪੈਂਦੀ। ਬਾਹਰ ਠੰਡੀ ਚਾਨਣੀ ਛਿੜਕੀ ਹੁੰਦੀ ਹੈ ਜਿਵੇਂ। ਉਸਦਾ ਮਨ ਕਰਦਾ ਹੈ ਕਿ ਆਪਣਾ ਮੰਜਾ ਚੁੱਕ ਕੇ ਬਾਹਰ ਵਿਹੜੇ ਵਿੱਚ ਜਾ ਪਵੇ, ਪਰ ਮੰਜਾ ਕਿਵੇਂ ਚੁੱਕੇ? ਉਸਨੂੰ ਆਪਣੀ ਬੇਵੱਸੀ 'ਤੇ ਗੁੱਸਾ ਜਿਹਾ ਆਇਆ। ਕਿਹੋ ਜਿਹਾ ਮੁਲਕ ਹੈ, ਨਾ ਪੈਣ ਦੀ ਆਜ਼ਾਦੀ, ਨਾ ਕੁਝ ਖਾਣ ਦੀ ਤੇ ਨਾ ਜਿਊਣ ਦੀ। ਉਹ ਮੁੜ ਹਨੇਰੇ ਵਿੱਚ ਝਾਕਣ ਲੱਗਦੀ। ਉਸਨੂੰ ਲੱਗਦਾ ਕਿ ਉਸ ਨਾਲ ਰਬੜ ਦਾ ਕੋਈ ਗੁੱਡਾ ਪਿਆ ਹੈ, ਆਦਮੀ ਨਹੀਂ। ਅਮਨ ਨੇ ਪਾਸਾ ਲਿਆ ਤੇ ਰਜਨੀ ਆਪਣੇ ਅਤੀਤ ਵਿੱਚ ਗੁੰਮ ਹੋ ਗਈ। ਉਸਨੂੰ ਯਾਦ ਆਉਂਦਾ ਹੈ, ਹੋਸਟਲ ਵਿੱਚ ਹੀ ਉਹ ਤੇ ਕਿਰਨ ਕਿੰਨੀ-ਕਿੰਨੀ ਦੇਰ ਤੱਕ ਬਾਹਰ ਗਰਾਊਂਡ ਵਿੱਚ ਪਈਆਂ ਰਾਤ ਨੂੰ ਗੱਲਾਂ ਮਾਰਦੀਆਂ ਰਹਿੰਦੀਆਂ ਸਨ। ਕੁੜੀਆਂ ਇੱਧਰ-ਉੱਧਰ ਰੌਲਾ ਪਾਉਂਦੀਆਂ ਫਿਰਦੀਆਂ, ਗਿੱਧੇ ਪੈਂਦੇ, ਭੰਗੜੇ ਪੈਂਦੇ ਤੇ ਅੱਧੀ ਰਾਤ ਤੱਕ ਮਸਤਾਨੀਆਂ ਹੋਈਆਂ ਕੁੜੀਆਂ ਮਹਿਫ਼ਲਾਂ ਲਗਾਈ ਰੱਖਦੀਆਂ। ਰਜਨੀ ਉਹਨਾਂ ਦੀ ਹੀਰੋਇਨ ਸੀ। ਕੋਈ ਵੀ ਪ੍ਰੋਗਰਾਮ ਹੁੰਦਾ, ਉਹ ਅੱਗੇ ਹੁੰਦੀ। ਉਹ ਜਿਵੇਂ ਹੋਸਟਲ ਦੀ ਰੌਣਕ ਸੀ। ਉਹ ਆਪਣੀਆਂ ਲਿਖੀਆਂ ਕਵਿਤਾਵਾਂ ਕੁੜੀਆਂ ਨੂੰ ਸੁਣਾਉਂਦੀ ਤੇ ਕੁੜੀਆਂ ਵੀ ਸਵਾਦ ਲੈ-ਲੈ ਕੇ ਉਸ ਤੋਂ ਸ਼ੇਅਰ ਸੁਣਦੀਆਂ। ਉਹ ਮਸਤਾਨੀ ਉਮਰ ਸੀ। ਉਸਨੂੰ ਯਾਦ ਆਉਂਦਾ ਹੈ ਕਿ ਇੱਕ ਦਿਨ ਚਾਨਣੀ ਰਾਤ ਵਿੱਚ ਬਾਹਰ ਰਾਤ ਨੂੰ ਧਰਤੀ ਉੱਤੇ ਹੀ ਕਿਰਨ ਦੀ ਗੋਦ ਵਿੱਚ ਸਿਰ ਰੱਖੀ ਪਈ ਸੀ ਤਾਂ ਕਿਰਨ ਨੇ ਕਿਹਾ ਸੀ, "ਰਜਨੀ, ਤੂੰ ਮੇਰੀ ਭਾਬੀ ਬਣ ਜਾ।" "ਕਿਉਂ?"
ਕਿਉਂਕਿ ਮੈਨੂੰ ਬਹੁਤ ਪਿਆਰੀ ਲੱਗਦੀ ਏਂ। ਦੇਖ, ਮੇਰੇ ਭਰਾ ਦੀ ਗਰਮ ਕੱਪੜੇ ਦੀ ਹੌਜ਼ਰੀ ਐ। ਬਹੁਤ ਪੈਸਾ ਏ ਉਸ ਕੋਲ। ਉਹ ਤੈਨੂੰ ਬਹੁਤ ਪਿਆਰ ਕਰੇਗਾ, ਐਸ਼ ਕਰੇਂਗੀ। ਨਹੀਂ ਕਿਰਨ, ਮੈਨੂੰ ਤਾਂ ਵਪਾਰੀ ਲੋਕ ਊਈਂ ਨਹੀਂ ਚੰਗੇ ਲੱਗਦੇ। ਤੈਨੂੰ ਪਤਾ ਏ, ਮੇਰਾ ਟੇਸਟ ਕੀ ਐ? ਮੇਰਾ ਪਤੀ ਕੋਈ ਸ਼ਾਇਰ ਹੋਵੇਗਾ, ਕੋਈ ਕਵੀ ਹੋਵੇਗਾ ਜਾਂ ਕੋਈ ਕਲਾਕਾਰ। ਠੀਕ ਐ, ਕਰਵਾ ਲੈ ਸ਼ਾਇਰ ਨਾਲ ਵਿਆਹ, ਭੁੱਖੀ ਮਰੇਂਗੀ ਸਾਰੀ ਉਮਰ, ਆਸ਼ਕਾਂ ਦੀਏ ਔਲਾਦੇ। ਕਿਰਨ ਉਸਦਾ ਸਿਰ ਭੁੰਜੇ ਰੱਖ ਕੇ ਗੁੱਸੇ ਵਿੱਚ ਪੈਰ ਪਟਕਦੀ ਚਲੀ ਗਈ। ਰਜਨੀ ਨੂੰ ਚੇਤੇ ਆਇਆ। ਫਿਰ ਪਤਾ ਨਹੀਂ ਸਮਾਂ ਕਿਵੇਂ ਉੱਡ ਗਿਆ। ਪਤਾ ਨਹੀਂ ਕਿੱਦਾਂ ਉਸ ਦਾ ਵਿਆਹ ਅਮਨ ਨਾਲ ਹੋ ਗਿਆ। ਅਮਨ ਜੋ ਕਿ ਇੰਗਲੈਂਡ ਵਿੱਚ ਜੰਮਿਆ ਪਲਿਆ ਤੇ ਪੜ੍ਹਿਆ ਸੀ। ਉਹ ਵੀ ਸ਼ਾਇਦ ਗਲੈਮਰ ਵਿੱਚ ਫਸ ਗਈ ਸੀ। ਅਮਨ ਦੀ ਸੁੰਦਰਤਾ ਨੂੰ ਦੇਖ ਕੇ ਨਾਂਹ ਨਾ ਕਰ ਸਕੀ। ਪਰ ਹੁਣ ਲੱਗਦਾ ਏ ਜਿਵੇਂ ਸਭ ਕੁਝ ਗਲਤ-ਮਲਤ ਹੋ ਗਿਆ ਹੈ। ਉਹ ਸੋਚਦੀ ਜਿਵੇਂ ਉਸਨੇ ਵਿਆਹ ਨਹੀਂ ਕਰਵਾਇਆ, ਆਤਮ-ਹੱਤਿਆ ਕੀਤੀ ਹੈ। ਅਮਨ ਨਾਲ ਕਦੇ ਵੀ ਉਸਦੇ ਵਿਚਾਰ ਨਾ ਮਿਲ ਸਕੇ। ਉਹ ਸੁਰੀਲੇ, ਦਰਦ ਭਰੇ ਗੀਤ ਲਗਾ ਲੈਂਦੀ ਕਦੇ ਟੇਪ ਰਿਕਾਰਡਰ 'ਤੇ, ਤੇ ਅਮਨ ਉਸਨੂੰ ਬੰਦ ਕਰਕੇ ਕੋਈ ਅੰਗਰੇਜ਼ੀ ਕੈਸਟ ਚੜ੍ਹਾ ਦਿੰਦਾ। ਉਸਨੂੰ ਉਸ ਦੀਆਂ ਹਿੰਦੀ ਫ਼ਿਲਮਾਂ ਕਦੇ ਚੰਗੀਆਂ ਨਹੀਂ ਲੱਗਦੀਆਂ। ਰਫ਼ੀ ਦੀ ਆਵਾਜ਼, ਵਾਰਿਸ ਦੀ ਹੀਰ, ਸ਼ਿਵ ਦੀ ਪੀੜ, ਕਿਸੇ ਚੀਜ਼ ਦਾ ਵੀ ਤਾਂ ਅਮਨ ਨੂੰ ਪਤਾ ਨਹੀਂ ਹੈ। ਉਹ ਸਿਰਫ਼ ਸਰੀਰ ਦਾ ਸੰਬੰਧੀ ਹੈ, ਵਿਚਾਰਾਂ ਦਾ ਨਹੀਂ। ਉਸਨੂੰ ਲੱਗਦਾ ਹੈ ਜਿਵੇਂ ਉਹ ਇੱਕ ਦੇਹ ਦਾ ਰਿਸ਼ਤਾ ਨਿਭਾ ਰਹੀ ਹੈ, ਜੀਅ ਨਹੀਂ ਰਹੀ। ਘੜੀ ਨੇ ਇੱਕ ਵੱਜਣ ਦਾ ਸੰਕੇਤ ਦਿੱਤਾ, ਪਰ ਰਜਨੀ ਦੀਆਂ ਅੱਖੀਆਂ ਨੂੰ ਦੂਰ-ਦੂਰ ਤੱਕ ਨੀਂਦਰ ਨਜ਼ਰ ਨਹੀਂ ਆ ਰਹੀ ਸੀ। ਉਸਨੂੰ ਯਾਦ ਆਇਆ, ਉਸਨੇ ਇੱਕ ਦਿਨ ਖਿਝ ਕੇ ਅਮਨ ਨੂੰ ਕਹਿ ਦਿੱਤਾ ਸੀ, "ਅਮਨ, ਚੱਲ ਆਪਾਂ ਭਾਰਤ ਚੱਲੀਏ। ਉੱਥੇ ਆਪਾਂ ਨੂੰ ਚੰਗੀ ਨੌਕਰੀ ਮਿਲ ਜਾਵੇਗੀ। ਚੱਲ ਆਪਾਂ ਇੱਕ ਪਿਆਰੀ ਜਿਹੀ ਦੁਨੀਆ ਵਸਾਈਏ ਉੱਥੇ ਚੱਲ ਕੇ। ਤੈਨੂੰ ਪਤਾ ਏ ਮੈਂ ਬ੍ਰਿਟਿਸ਼ ਆਂ। ਬ੍ਰਿਟਿਸ਼ ਹੋਣ ਦਾ ਮਤਲਬ ਐ ਸਾਰੀ ਦੁਨੀਆ ਵਿੱਚ ਮੇਰੀ ਕਦਰ ਐ। ਫਿਰ ਇੱਥੇ ਕੀ ਕਮੀ ਐ? ਹਾਲੇ ਤੂੰ ਨਵੀਂ-ਨਵੀਂ ਆਈ ਏਂ, ਪੰਜ-ਸੱਤ ਸਾਲ ਇੱਥੇ ਰਹਿ ਕੇ ਵੇਖ। ਤੂੰ ਵੀ ਬ੍ਰਿਟਿਸ਼ ਪਾਸਪੋਰਟ ਲੈ ਲੈ, ਫਿਰ ਤੈਨੂੰ ਪਤਾ ਲੱਗੇਗਾ ਕਿ ਕੀ ਕਦਰ ਐ। ਮੇਰੇ ਕਾਰਨ ਤੂੰ ਇੱਥੋਂ ਦੀ ਸਿਟੀਜ਼ਨ ਬਣ ਜਾਵੇਂਗੀ ਛੇਤੀ ਹੀ।" ਉਹ ਪਤਾ ਨਹੀਂ ਕੀ-ਕੀ ਬੋਲਦਾ ਚਲਾ ਗਿਆ। ਰਜਨੀ ਨੂੰ ਆਪਣੇ ਆਪ 'ਤੇ ਗੁੱਸਾ ਜਿਹਾ ਆਇਆ। ਉਸਦਾ ਜੀਅ ਕੀਤਾ ਕਿ ਉਹ ਆਪਣੇ ਪਾਸਪੋਰਟ ਨੂੰ ਫਾੜ ਕੇ ਟੋਟੇ-ਟੋਟੇ ਕਰ ਦੇ, ਉਸਦੇ ਅੱਗੇ ਸੁੱਟ ਦੇਵੇ। ਇਹ ਕਿਹੋ ਜਿਹੀ ਤਰਸਯੋਗ ਸਥਿਤੀ ਹੈ। ਉਸਦਾ ਆਪਣਾ ਕੋਈ ਵਜੂਦ ਨਹੀਂ ਹੈ ਹੁਣ ਜੋ ਕੁਝ ਹੈ ਅਮਨ ਦੇ ਕਾਰਨ। ਉਸਨੂੰ ਲੱਗਿਆ ਕਿ ਉਹ ਲੰਗੜੀ ਹੈ ਅਤੇ ਅਮਨ ਇੱਕ ਲਾਠੀ ਹੈ ਜਿਸਦੇ ਸਹਾਰੇ ਉਹ ਖੜ੍ਹੀ ਹੈ, ਜਾਂ ਉਹ ਇੱਕ ਅਜਿਹੀ ਚਿਕਨੀ ਭੂਮੀ 'ਤੇ ਖੜ੍ਹੀ ਹੈ ਜਿੱਥੇ ਸਿਰਫ਼ ਅਮਨ ਹੀ ਉਸਦਾ ਸਹਾਰਾ ਹੈ। ਜੇ ਕਿਤੇ ਉਹ ਇੱਕ ਕਦਮ ਵੀ ਉਸਨੂੰ ਛੱਡ ਕੇ ਇੱਧਰ-ਉੱਧਰ ਗਿਆ ਤਾਂ ਉਹ ਭੁੰਜੇ ਜਾ ਪਵੇਗੀ। ਉਸਨੂੰ ਆਪਣੇ ਆਪ 'ਤੇ ਤਰਸ ਜਿਹਾ ਆਇਆ। ਕਾਸ਼ ਉਹ ਆਪਣਾ ਮੁਲਕ ਛੱਡ ਕੇ ਐਨੀ ਦੂਰ ਨਾ ਆਈ ਹੁੰਦੀ। ਉਸਨੂੰ ਆਪਣਾ ਆਪ ਅਪਮਾਨਿਤ ਜਿਹਾ ਮਹਿਸੂਸ ਹੋਇਆ। ਉਸਨੂੰ ਯਾਦ ਆਇਆ, ਕਈ ਦਿਨ ਹੋਏ ਅਮਨ ਉਸ 'ਤੇ ਵਰਸ ਪਿਆ ਸੀ। ਭਾਵੇਂ ਉਸਨੂੰ ਗੁੱਸਾ ਘੱਟ ਹੀ ਆਉਂਦਾ ਏ, ਪਰ ਕਦੇ-ਕਦੇ ਉਸਦੇ ਠੰਡੇ ਵਿਵਹਾਰ ਨੂੰ ਦੇਖ ਕੇ ਉਹ ਚਿੜ ਜਾਂਦਾ ਸੀ। ਉਹ ਉਸਦੇ ਜਨਮਦਿਨ 'ਤੇ ਉਸਦੇ ਲਈ ਘੜੀ ਲੈ ਕੇ ਆਇਆ ਸੀ। ਰਜਨੀ ਨੇ ਹੱਥ 'ਤੇ ਬੰਨ੍ਹਣ ਦੀ ਬਜਾਏ ਦਰਾਜ਼ ਵਿੱਚ ਰੱਖ ਦਿੱਤੀ। "ਰਾਜੀ, ਮੈਂ ਘੜੀ ਤੇਰੇ ਬੰਨ੍ਹਣ ਵਾਸਤੇ ਲੈ ਕੇ ਆਇਆਂ, ਸੰਭਾਲ ਕੇ ਰੱਖਣ ਲਈ ਨਹੀਂ।" "ਅਮਨ, ਮੈਨੂੰ ਘੜੀ ਬੰਨ੍ਹਣਾ ਚੰਗਾ ਨਹੀਂ ਲੱਗਦਾ। ਜਦੋਂ ਘੜੀ ਹੱਥ 'ਤੇ ਹੋਵੇ ਤਾਂ ਮੈਨੂੰ ਟਾਈਮ ਦੇਖ-ਦੇਖ ਲੱਗਦਾ ਏ ਕਿ ਮੈਂ ਆਪਣਾ ਸਮਾਂ ਬਰਬਾਦ ਕਰ ਰਹੀ ਹਾਂ। ਜ਼ਿੰਦਗੀ ਹੱਥ 'ਚੋਂ ਨਿਕਲਦੀ ਜਾ ਰਹੀ ਹੈ। ਪਰ ਜਦੋਂ ਟਾਈਮ ਹੀ ਨਾ ਦੇਖੀਏ ਤਾਂ ਲੱਗਦਾ ਏ ਵਕਤ ਗੁਜ਼ਰ ਰਿਹਾ ਹੈ। ਪਲੀਜ਼ ਤੂੰ ਮਾਈਂਡ ਨਾ ਕਰੀਂ।" "ਠੀਕ ਐ, ਘੜੀ ਦੀ ਤਾਂ ਗੱਲ ਛੱਡ ਦੀ। ਮੈਂ ਕਦੇ ਵੀ ਤੈਨੂੰ ਆਪਣੇ ਪਿਆਰ ਦਾ ਜਵਾਬ ਪਿਆਰ 'ਚ ਦਿੰਦਿਆਂ ਨਹੀਂ ਦੇਖਿਆ। ਹਮੇਸ਼ਾ ਏਦਾਂ ਰਹਿੰਨੀ ਏਂ ਚੁੱਪ-ਚਾਪ। ਇੱਥੋਂ ਤੱਕ ਕਿ ਬਿਸਤਰ 'ਚ ਵੀ ਤੂੰ ਮੈਨੂੰ ਲੱਗਦਾ ਏਂ ਕਿ ਆਪਣੀ ਜੌਬ ਕਰ ਰਹੀ ਏਂ, ਪਿਆਰ ਨਹੀਂ।" "ਅਮਨ, ਤੂੰ ਸਹੀ ਆਖਦਾ ਏਂ ਕਿ ਮੈਂ ਤੇਰੇ ਪਿਆਰ ਦਾ ਜਵਾਬ ਪਿਆਰ 'ਚ ਨਹੀਂ ਦਿੰਦੀ। ਆਖ਼ਰ ਕਦੋਂ ਤੱਕ ਕੋਈ ਐਕਟਿੰਗ ਕਰ ਸਕਦਾ ਏ? ਮੈਂ ਪਿਆਰ ਦੀ ਐਕਟਿੰਗ ਕਰਕੇ ਥੱਕ ਗਈ ਹਾਂ। ਮੈਂ ਮਾਨਸਿਕ ਤੌਰ 'ਤੇ ਬਹੁਤ ਇਕੱਲੀ ਹਾਂ। ਇਹ ਵਲੈਤੀ ਜੀਵਨ ਮੇਰੀ ਰੂਹ ਦੇ ਖਲਾਅ ਨੂੰ ਨਹੀਂ ਭਰ ਸਕਿਆ। ਮੈਨੂੰ ਲੱਗਦਾ ਏ ਅਸੀਂ ਦੋ ਅਲੱਗ-ਅਲੱਗ ਕਲਚਰ ਹਾਂ, ਜੋ ਸਾਡੇ ਮਾਪਿਆਂ ਦੀਆਂ ਗਲਤੀਆਂ ਕਾਰਨ ਇਕੱਠੇ ਹੋ ਗਏ ਹਾਂ। ਨਾ ਤੇਰੇ ਨਾਲ ਇਨਸਾਫ਼ ਹੋ ਰਿਹਾ, ਨਾ ਮੇਰੇ ਨਾਲ।" "ਪਰ ਰਾਜੀ, ਕਿਉਂ? ਕਿਸ ਲਈ? ਕੀ ਮੈਂ ਤੈਨੂੰ ਪਿਆਰ ਨਹੀਂ ਕਰਦਾ? ਕੀ ਤੂੰ ਮੇਰੇ ਨਾਲ ਖੁਸ਼ ਨਹੀਂ ਹੈ? ਕੀ ਮੈਂ ਖੂਬਸੂਰਤ ਨਹੀਂ ਹਾਂ? ਦੱਸ, ਕੀ ਕਮੀ ਹੈ ਮੇਰੇ 'ਚ?" ਉਹ ਉਸਦਾ ਮੋਢਾ ਫੜ ਕੇ ਹਿਲਾ ਰਿਹਾ ਸੀ। "ਅਮਨ, ਤੇਰੇ 'ਚ ਕੋਈ ਕਮੀ ਨਹੀਂ ਹੈ। ਤੂੰ ਖੂਬਸੂਰਤ ਹੈ, ਜਵਾਨ ਹੈ ਤੇ ਉਹ ਸਭ ਕੁਝ ਮੈਨੂੰ ਦੇ ਸਕਦਾ ਹੈ ਜੋ ਹਰ ਔਰਤ ਆਪਣੇ ਮਰਦ ਤੋਂ ਚਾਹੁੰਦੀ ਹੈ। ਪਰ ਕਦੇ-ਕਦੇ ਜ਼ਿੰਦਗੀ 'ਚ ਐਸੀ ਸਟੇਜ ਆਉਂਦੀ ਹੈ ਅਮਨ, ਜਦੋਂ ਬੰਦਾ ਚਾਹੁੰਦਾ ਹੈ ਉਹ ਕਿਸੇ ਨਾਲ ਸਿਰਫ਼ ਗੱਲਾਂ-ਬਾਤਾਂ ਨਾਲ ਸਵਾਲ-ਜਵਾਬ ਕਰੇ ਤੇ ਜਦੋਂ ਉਸਨੂੰ ਬਰਾਬਰ ਦਾ ਜਵਾਬ ਨਹੀਂ ਮਿਲਦਾ ਤਾਂ ਬੰਦਾ ਹਾਰ ਜਾਂਦਾ ਹੈ, ਟੁੱਟ ਜਾਂਦਾ ਹੈ। ਉਸਦਾ ਮਨ ਮਰ ਜਾਂਦਾ ਹੈ, ਜਿਵੇਂ ਮੇਰਾ ਮਨ ਮਰ ਗਿਆ ਹੈ।" ਉਹ ਬੋਲਦੀ ਚਲੀ ਗਈ ਤੇ ਅਮਨ ਉਸਦੇ ਮੂੰਹ ਵੱਲ ਦੇਖਦਾ ਰਿਹਾ। ਉਹ ਦਿਨ ਗਿਆ ਤੇ ਅੱਜ ਦਾ ਦਿਨ ਹੈ। ਅਮਨ ਨੇ ਮੁੜ ਕੇ ਉਸ ਤੋਂ ਕੋਈ ਵਿਸ਼ੇਸ਼ ਉਮੀਦ ਨਹੀਂ ਰੱਖੀ। ਉਹ ਖ਼ੁਦ ਤਾਂ ਪਹਿਲਾਂ ਤੋਂ ਹੀ ਟੁੱਟੀ ਹੋਈ ਸੀ। ਸਮਾਂ ਗੁਜ਼ਰ ਰਿਹਾ ਸੀ। ਹੁਣ ਉਹ ਦੋਵੇਂ ਰੂਮ ਮੇਟ ਵਾਂਗ ਸਨ। ਦੋਵੇਂ ਸਵੇਰੇ ਉੱਠਦੇ, ਆਪਣੇ-ਆਪਣੇ ਕੰਮਾਂ 'ਤੇ ਚਲੇ ਜਾਂਦੇ। ਸ਼ਾਮੀਂ ਇਕੱਠੇ ਹੁੰਦੇ, ਖਾਣਾ ਮਿਲ ਕੇ ਬਣਾਉਂਦੇ, ਇਕੱਠੇ ਖਾਂਦੇ, ਕਿਤੇ ਘੁੰਮ-ਫਿਰ ਆਉਂਦੇ ਤੇ ਫਿਰ ਸੌਂ ਜਾਂਦੇ।
ਇਹੀ ਉਨ੍ਹਾਂ ਦੀ ਦਿਨਚਰਿਆ ਬਣ ਗਈ ਸੀ। ਦੋਵਾਂ ਨੂੰ ਇੱਕ ਦੂਜੇ ਨਾਲ ਕੋਈ ਸ਼ਿਕਵਾ ਨਹੀਂ ਸੀ। ਸੋਚਦੇ-ਸੋਚਦੇ ਪਤਾ ਨਹੀਂ ਕਦੋਂ ਰਜਨੀ ਦੀ ਅੱਖ ਲੱਗ ਗਈ। ਪਤਾ ਉਦੋਂ ਲੱਗਿਆ ਜਦੋਂ ਘੜੀ ਦੀ ਟਣ-ਟਣ ਨੇ ਸੱਤ ਵਜੇ ਦਾ ਅਲਾਰਮ ਦਿੱਤਾ। ਉਸ ਨੇ ਉਨੀਂਦੀਆਂ ਅੱਖਾਂ ਨਾਲ ਆਪਣੇ ਸੱਜੇ ਪਾਸੇ ਵੱਲ ਦੇਖਿਆ। ਥਰਮਸ ਵਿੱਚ ਉਸ ਲਈ ਚਾਹ ਰੱਖ ਕੇ ਅਮਨ ਆਪਣੀ ਚਾਹ ਪੀ ਰਿਹਾ ਸੀ। ਉਸ ਦਾ ਵੀ ਕੰਮ 'ਤੇ ਜਾਣ ਦਾ ਟਾਈਮ ਹੋ ਗਿਆ ਸੀ। ਉਹ ਟੁੱਟੇ ਸਰੀਰ ਨਾਲ ਉੱਠੀ ਤੇ ਕੱਪ 'ਚ ਚਾਹ ਪਾ ਕੇ ਪੀਣ ਲੱਗੀ। ਗਰਮ ਚਾਹ ਨੇ ਉਸਦੀ ਨੀਂਦ ਉਡਾ ਦਿੱਤੀ। ਉਸ ਨੇ ਅਜਿਹੀ ਚਾਹ ਪਿਆਉਣ ਲਈ ਆਪਣੇ ਰੂਮ ਮੇਟ ਦਾ ਦਿਲੋਂ ਧੰਨਵਾਦ ਕੀਤਾ।